ਮੈਂ ਅੱਜ ਵੀ ਕਹਿਣਾ ਕਿ ਹੁਣ ਵਾਲੀ ਕਾਂਗਰਸ ਵੀ ਉਹਨਾਂ ਲੋਕਾਂ ਦੀ ਮਦਦ ਕਰਦੀ ਹੈ ਜਿਹੜੇ ਪੰਜਾਬ ਨੂੰ ਫਿਰ ਉਹਨਾਂ ਹਾਲਾਤ ਵਿੱਚ ਲਿਆਉਣਾ ਚਾਹੁੰਦੇ ਹਨ। ਅੱਜ ਬਹਾਨਾ ਬਣਾ ਲਏ, ਕੋਈ ਆਖਦਾ ਇਹ ਖਾਲੀ ਕਰ ਗਏ ਜੀ, ਖਾਲੀ ਖਾਲੀ ਨੇ ਕਿੱਥੋਂ ਖਾਲੀ ਕਰਨਾ ਸੀ, ਅੱਗੇ ਕੋਈ ਭਰਿਆ ਸੀ? ਅਸੀਂ ਤਾਂ ਤੁਹਾਡੇ ਪਹਿਰਾਦਾਰ ਹਾਂ, ਚੌਕੀਦਾਰ ਹਾਂ। ਜਿਵੇਂ ਚੌਕੀਦਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਨੂੰ ਕਵੇ ਜਾਗਦੇ ਰਹੋ, ਜਾਗਦੇ ਰਹੋ, ਪਰ ਫਿਰ ਜੇ ਸੁੱਤੇ ਰਹਿਣ ਤਾਂ ਚੋਰੀ ਹੋ ਗਏ ਤਾਂ ਫਿਰ ਭਾਈ ਚੌਕੀਦਾਰ ਦਾ ਕੋਈ ਗੁਨਾਹ ਨਹੀਂ। ਕਈ ਸਾਡੇ ਨਾਲ ਭਰਾ ਵੱਖਰੇ ਹੋ ਗਏ, ਮੈਨੂੰ ਪਤਾ ਨਹੀਂ ਕਿਉਂ ਵੱਖਰੇ ਹੋ ਗਏ, ਜੇ ਤਾਂ ਕਿਸੇ ਨੂੰ ਕੁਝ ਮਿਲਿਆ ਨਾ ਹੋਵੇ। ਤੇ ਜਿਹੜੇ ਲੋਕ ਪਾਰਟੀ ਤੋਂ ਵੱਡੇ ਗੱਫੇ ਲੈ ਕੇ, ਪਾਰਟੀ ਨੇ ਜਿਨ੍ਹਾਂ ਨੂੰ ਵਜ਼ੀਰ ਬਣਾਇਆ, ਪਾਰਲੀਮੈਂਟ ਦੇ ਮੈਂਬਰ ਬਣਾਇਆ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ, ਤੇ ਜੇ ਉਹ ਪਾਰਟੀ ਨੂੰ ਕਰ ਗਏ ਤਾਂ ਮੇਰਾ ਖਿਆਲ ਹੈ ਕਿ ਐਡੀ ਵੱਡੀ ਗੱਦਾਰੀ ਹੋਰ ਕੋਈ ਹੋ ਨਹੀਂ ਸਕਦੀ। ਇਹਨਾਂ ਭਰਾਵਾਂ ਨੂੰ ਵੀ ਮੈਂ ਕਹਿੰਦਾ ਕਿ ਤੁਹਾਨੂੰ ਮਿਲਣ ਖੱਜਲ ਖੁਆਰੀ ਹੋਣੀ ਹੈ, ਕੁਝ ਨਹੀਂ ਮਿਲਣਾ, ਇਦੋਂ ਵੱਧ ਕੌਣ ਦੇ ਸਕਦਾ ਹੈ? ਪਰ ਬਹਾਨਾ ਬਣਾ ਲੈਂਦੇ ਨੇ ਕਿ ਸੁਖਬੀਰ ਨੂੰ ਹਟਾਓ। ਬਈ ਸੁਖਬੀਰ ਨੂੰ ਕੋਈ ਮੈਂ ਤਾਂ ਬਣਾਇਆ ਨਹੀਂ, ਸੁਖਬੀਰ ਨੇ 10 ਸਾਲ ਤਾਂ ਉਹਨਾਂ ਨੂੰ ਕੋਈ ਯਾਦ ਨਹੀਂ ਰਿਹਾ ਵੀ ਸੁਖਬੀਰ ਪ੍ਰਧਾਨ ਮੰਤਰੀ, ਉਹ ਤਾਂ ਮੌਜਾਂ ਮਾਰਦੇ ਰਹੇ। 10 ਸਾਲਾਂ ਬਾਅਦ ਯਾਦ ਆਇਆ ਕਿ ਇਕੱਲਾ ਅਮਰਿੰਦਰ ਸਿੰਘ ਨਹੀਂ ਜਿਹਨੇ ਤੁਹਾਡੇ ਨਾਲ ਧੋਖਾ ਕੀਤਾ ਹੋਵੇ, ਬੇਵਫਾਈ ਕੀਤੀ ਹੋਵੇ, ਜਾਂ ਤੁਹਾਡੇ ਨਾਲ ਵਾਅਦਾ ਕਰਕੇ ਮੁੱਕਰ ਗਿਆ ਹੋਵੇ। ਇਹ ਪੰਡਤ ਜਵਾਹਰ ਲਾਲ ਨਹਿਰੂ ਨੇ ਆਜ਼ਾਦੀ ਮਿਲਣ ਤੋਂ ਪਹਿਲਾਂ ਇਹ ਤੁਹਾਡੇ ਨਾਲ ਵਾਅਦਾ ਕੀਤਾ ਸੀ। ਮੈਂ ਉਹਨਾਂ ਗੱਲਾਂ 'ਚ ਇਸ ਕਰਕੇ ਜਾਂਦਾ ਕਿ ਤੁਸੀਂ ਤਾਂ ਅਮਰਿੰਦਰ ਦੇ ਭਰੋਸੇ ਦੀ ਗੱਲ ਕਰਦੇ ਹੋ। ਇੱਥੇ ਤਾਂ ਇਹਨਾਂ ਦੇ ਵੱਡੇ ਵੱਡੇ ਮਹਾਰਥੀ ਸਨ, ਉਹਨਾਂ ਨੇ ਬਹੁਤ ਕੁਝ ਕਿਹਾ ਸੀ, ਲੇਕਿਨ ਸਾਰੇ ਦੇ ਸਾਰੇ ਮੁੱਕਰ ਗਏ।